ਜੈ ਹੋ, ਜੈ ਬਾਬੇ ਫੋਕੀ ਨਾਥ ਦੀ। ਅੱਜ ਤੇ ਭਗਤਾ ਬੜਾ ਮੰਦਾ ਹੋਇਆ ਪਿਆ ਏ, ਕਿੱਧਰ ਜਾਈਏ? ਬੜਾ ਰੌਲਾ ਪੈਣ ਡਿਆ ਭਗਤਾ। ਬਾਬੇ ਫੋਕੀ ਨਾਥ ਦੀ ਕਿਰਪਾ ਹੋ ਗਈ ਏ। ਚੱਲ ਕੋਈ ਗੱਲ ਨਹੀਂ, ਅੱਜ ਆਪਾਂ ਇਹਨਾਂ ਨੂੰ ਬੇਵਕੂਫ ਬਣਾ ਕੇ ਜਾਵਾਂਗੇ। ਗਾਹਾਂ ਰੌਲਾ ਪੈਣ ਡਿਆ ਭਗਤਾ, ਇੱਧਰ ਵੀ ਲੱਗਦਾ ਕੋਈ ਨਹੀਂ। ਇੱਧਰ ਇੱਕ ਮਾਤਾ ਏ, ਇੱਕ ਮਾਤਾ ਕੰਮ ਕਰਨ ਡਹੀ ਏ, ਲੱਗਦਾ ਏ ਬਾਥਰੂਮ ਦੇ ਵਿੱਚ ਖੜੀ ਏ। ਜੈ ਹੋ, ਜੈ ਹੋ, ਜੈ ਬਾਬੇ ਫੋਕੀ ਨਾਥ ਦੀ। ਹੈ ਭਗਤਾ ਕੋਈ ਘਰੇ? ਬਾਬੇ ਬੜੇ ਅੰਤਰਯਾਮੀ, ਬੜੇ ਕਰਾਮਾਤੀ, ਬੜੇ ਗੁਣੀ ਗਿਆਨੀ। ਹੈ ਕੋਈ ਘਰੇ? ਲੱਗਦਾ ਮਾਤਾ ਅੰਦਰ ਏ।
ਹਾਂ ਬਾਬਾ ਜੀ, ਦੱਸੋ ਜੀ।
ਲਿਆ ਬੱਚਾ ਕੋਈ ਦਾਨ ਪੁੰਨ, ਕੋਈ ਆਟਾ, ਕੋਈ ਦਾਲ, ਕੋਈ ਚਾਵਲ, ਕੋਈ ਰੋਟੀ, ਕੋਈ ਪਰੌਂਠਾ। ਬਾਬੇ ਬੜੀ ਦੂਰੋਂ ਆਏ ਆ, ਬੜੇ ਭੁੱਖੇ ਆ।
ਕੋਈ ਨਹੀਂ ਬਾਬਾ ਜੀ, ਬੈਠੋ, ਲਿਆਉਂਦੇ ਆ, ਬਹਿ ਜਾਓ।
ਜੈ ਬਾਬੇ ਫੋਕੀ ਨਾਥ ਦੀ। ਜੈ ਹੋ, ਜੈ ਬਾਬੇ ਫੋਕੀ ਨਾਥ ਦੀ। ਬਾਬੇ ਅੱਜ ਫਿਰ ਤੁਹਾਡਾ ਭਲਾ ਕਰਕੇ ਜਾਣਗੇ। ਬੱਚਾ ਲਿਆ ਕੋਈ ਦਾਨ, ਕੋਈ ਪੁੰਨ ਲਿਆ। ਮਾਤਾ ਲਿਆ, ਬੜੀ ਪਿਆਸ ਲੱਗੀ ਏ, ਗਲਾ ਸੁੱਕਿਆ ਪਿਆ ਬਾਬਿਆਂ ਦਾ।
ਲਓ ਬਾਬਾ ਜੀ।
ਬਾਬੇ ਫਿਰ ਅੱਜ ਤੁਹਾਡਾ ਭਲਾ ਕਰਕੇ ਜਾਣਗੇ।
ਠੀਕ ਹੈ ਬਾਬਾ ਜੀ।
ਹਾਂ, ਬੜਾ ਠੰਡਾ ਪਾਣੀ ਲੈ ਆਈ ਮਾਤਾ। ਚਲ ਕੋਈ ਗੱਲ ਨਹੀਂ, ਹੁਣ ਤੇ ਬਾਬਿਆਂ ਨੇ ਪੀ ਲਿਆ ਏ। ਬਹਿ ਜਾ ਮਾਤਾ, ਬਹਿ ਜਾ। ਬਾਬਿਆਂ ਦੀ ਦੂਰ ਦ੍ਰਿਸ਼ਟੀ ਦੇਖ ਰਹੀ ਆ ਵੀ ਤੂੰ ਬੜੀ ਭੋਲੀ ਏ, ਵਿਸ਼ਵਾਸ ਬਹੁਤ ਕਰਦੀ ਏ, ਹਰ ਕਿਸੇ ਤੇ ਵਿਸ਼ਵਾਸ ਕਰ ਲੈਨੀ ਏ। ਖਾਣ ਵਾਲੇ ਬਹੁਤ ਨੇ, ਖਿਲਾਉਣ ਵਾਲੇ ਘੱਟ ਨੇ।
ਠੀਕ।
ਬੋਲ ਫਿਰ, ਬਾਬੇ ਸਹੀ ਬੋਲ ਰਹੇ ਨੇ?
ਸਹੀ ਆ ਬਾਬਾ।
ਹਾਂ, ਬੋਲ ਫਿਰ, ਬਾਬੇ ਅੱਜ ਤੇਰਾ ਭਲਾ ਕਰ ਦੇਣ ਤੇ?
ਕਰਦੇ ਬਾਬਾ।
ਜੇ ਬਾਬਿਆਂ ਨੇ ਅੱਜ ਤੇਰਾ ਭਲਾ ਕਰ ਦਿੱਤਾ, ਫਿਰ ਮੰਨੇ ਬਾਬਿਆਂ ਨੂੰ?
ਹਾਂ ਬਾਬਾ, ਮੰਨਾਂਗੇ।
ਬਾਬਿਆਂ ਨੂੰ ਭੁੱਲ ਤਾਂ ਨਹੀਂ ਜਾਓਗੇ?
ਨਹੀਂ ਬਾਬਾ, ਭੁੱਲਦੇ।
ਦੇਖ ਲਾ ਫਿਰ, ਬਾਬੇ ਤੁਹਾਡਾ ਭਲਾ ਕਰਕੇ ਜੇ ਵਾਪਸ ਆ ਗਏ, ਬਾਬਿਆਂ ਨੂੰ ਦੇਖ ਕੇ ਮੁੱਖ ਤਾਂ ਨਹੀਂ ਮੋੜੋਗੇ?
ਨਹੀਂ ਬਾਬਾ, ਨਹੀਂ ਮੋੜਦੇ।
ਅੱਜ ਬਾਬੇ ਤੁਹਾਡਾ ਭਲਾ ਕਰਕੇ ਜਾਣਗੇ ਫਿਰ। ਬੜੇ ਗੁਣੀ ਗਿਆਨੀ, ਬੜੀ ਦੂਰ ਦ੍ਰਿਸ਼ਟੀ ਵਾਲੇ ਆ ਬਾਬੇ। ਬਾਬੇ ਫੋਕੀ ਨਾਥ ਦੇ ਚੇਲੇ ਆ।
ਕੋਈ ਨਹੀਂ ਬਾਬਾ, ਜ਼ਰੂਰ ਮੰਨਾਂਗੇ।
ਹਾਂ, ਲੈ ਫਿਰ ਬਾਬੇ ਇੱਕ ਤੈਨੂੰ ਬਚਨ ਦੇ ਕੇ ਜਾਣਗੇ, ਇੱਕ ਮੰਤਰ ਵੀ ਦੇ ਕੇ ਜਾਵਾਂਗੇ। ਫਿਰ ਬਾਬਿਆਂ ਦੀ ਦੂਰ ਦ੍ਰਿਸ਼ਟੀ ਦੇਖ ਰਹੀ ਆ, ਤੇਰੇ ਘਰ ਦੇ ਵਿੱਚ ਇੱਕ ਪ੍ਰੇਤ ਰਹਿੰਦਾ, ਬੜਾ ਭਾਰੀ ਪ੍ਰੇਤ ਏ। ਇਸ ਪ੍ਰੇਤ ਨੇ ਤੁਹਾਡੇ ਸਾਰੇ ਟੱਬਰ ਦੇ ਡੈਲ ਘੁਮਾ ਰੱਖੇ ਆ।
ਹਾਂ ਬਾਬਾ।
ਸਾਰਾ ਟੱਬਰ ਕਮਾਉਂਦਾ ਪਰ ਘਰ ਦੇ ਵਿੱਚ ਇੱਕ ਪੈਸਾ ਨਹੀਂ ਟਿਕਦਾ।
ਨਹੀਂ ਟਿਕਦਾ ਬਾਬਾ।
ਬਾਬੇ ਸਹੀ ਬੋਲਦੇ ਆ ਨਾ?
ਹਾਂ ਬਾਬਾ ਜੀ, ਸਹੀ ਹੈ।
ਬੋਲ ਫਿਰ ਜਾਏ ਬਾਬੇ ਫੋਕੀ ਨਾਥ ਦੀ।
ਤੇ ਬਾਬਾ ਜੀ ਕਰ ਦਿਓ ਭਲਾ ਫਿਰ।
ਬਾਬੇ ਅੱਜ ਤੁਹਾਡਾ ਭਲਾ ਕਰਕੇ ਜਾਣਗੇ ਬੱਚਾ, ਭਲਾ ਕਰਨ ਵਾਸਤੇ ਤੁਹਾਡੇ ਘਰੇ ਆਏ ਹੋਏ ਨੇ।
ਠੀਕ ਹੈ ਬਾਬਾ ਜੀ।
ਭਲਾ ਕਰਨ ਵਾਸਤੇ ਤੁਹਾਡਾ ਇੱਕ ਪੂਰਾ ਗੰਢ ਤੁੱਪ ਕਰਕੇ ਜਾਣਗੇ, ਪਰ ਉਹਦਾ ਵੀ ਇੱਕ ਪ੍ਰੋਸੈਸ ਹੈ।
ਠੀਕ ਹੈ ਬਾਬਾ ਜੀ।
ਉਸ ਪ੍ਰੋਸੈਸ ਨੂੰ ਫੋਲੋ ਕਰਨਾ ਪੈਣਾ।
ਕਰ ਦਿਆਂਗੇ ਬਾਬਾ ਜੀ।
ਉਸ ਪ੍ਰੋਸੈਸ ਨੂੰ ਫੋਲੋ ਕੀਤੇ ਬਿਨਾ ਤੁਹਾਡਾ ਭਲਾ ਨਹੀਂ ਹੋਣਾ। ਬੋਲ ਫਿਰ, ਪ੍ਰੋਸੈਸ ਨੂੰ ਫੋਲੋ ਕਰੋਗੇ?
ਕਰ ਦਿਆਂਗੇ ਬਾਬਾ ਜੀ।
ਦੇਖ ਲਾ ਫਿਰ, ਜੇ ਨਾ ਫੋਲੋ ਕੀਤਾ ਫਿਰ ਸਾਰਾ ਕੰਮ ਉਲਟਾ ਹੋ ਜਾਣਾ। ਇਸ ਪ੍ਰੇਤ ਨੇ ਤੁਹਾਡੇ ਤਾਂ ਡੈਲ ਘਮਾਉਣੇ ਹੀ ਘਮਾਉਣੇ, ਸਾਡੇ ਡੈਲ ਵੀ ਘੁਮਾ ਦੇਣੇ।
ਨਹੀਂ ਨਹੀਂ ਬਾਬਾ ਜੀ। ਕੋਈ ਨਹੀਂ ਬਾਬਾ, ਕਰ ਦਿਆਂਗੇ, ਤੁਸੀਂ ਕਰ ਦਿਓ ਸਹੀ।
ਦੇਖ ਫਿਰ, ਇਹ ਪ੍ਰੋਸੈਸ ਬੜਾ ਭਾਰੀ ਏ, ਪ੍ਰੇਤ ਜਿੰਨਾ ਭਾਰੀ ਓਨਾ ਪ੍ਰੋਸੈਸ ਭਾਰੀ।
ਠੀਕ।
ਠੀਕ ਆ ਫਿਰ।
ਬਾਬਾ ਜੀ ਆਏ ਆ ਵੀ ਚਾਹ ਪਾਣੀ ਤਾਂ ਤੈਨੂੰ ਪਿਆ ਦਿਆਂਗੇ, ਕਿਤੇ ਤੂੰ ਪੈਸੇ ਮੰਗ ਕੇ ਬਹਿ ਜੇ। ਪੈਸੇ ਤਾਂ ਕੱਲ ਦਾ ਲੜ ਕੇ ਗਿਆ ਵਾ ਉਹ ਘਰ ਵਾਲਾ ਮੇਰੇ।
ਦੇਖ ਫਿਰ, ਤੇਰੇ ਘਰ ਵਾਲੇ ਤੋਂ ਇੱਕ ਗੱਲ ਚੇਤੇ ਆਈ।
ਅੱਛਾ।
ਬਾਬਿਆਂ ਦੀ ਦੂਰ ਦ੍ਰਿਸ਼ਟੀ ਦੇਖ ਰਹੀ ਆ, ਤੇਰੇ ਘਰ ਵਾਲਾ ਬੜਾ ਗੁੱਸੇ ਵਾਲਾ ਏ।
ਉਹ ਬਾਬਾ ਆਈਂ ਗੁੱਸੇ ਹੋ ਜਾਂਦਾ।
ਬੜਾ ਗੁੱਸੇ ਵਿੱਚ ਰਹਿੰਦਾ, ਹਰ ਵਕਤ ਗੁੱਸੇ ਵਿੱਚ ਰਹਿੰਦਾ। ਅੱਜ ਵੀ ਤੇਰੇ ਨਾਲ ਲੜ ਕੇ ਗਿਆ ਏ।
ਤੇ ਉਹ ਬਾਬਾ ਮੈਨੂੰ ਤਾਂ ਐਂ ਵੀ ਕਿ ਇੱਧਰੋਂ ਆ ਕੇ ਤੈਨੂੰ ਵੀ ਨਾ ਕੁੱਟਣ ਲੱਗ ਜੇ।
ਨਹੀਂ ਬੱਚਾ, ਬਾਬਿਆਂ ਨੂੰ ਨਹੀਂ ਕੁਛ ਕਹਿ ਸਕਦਾ। ਬਾਬਿਆਂ ਦੇ ਨਾਲ ਹਰ ਵਕਤ ਦੇਵੀ ਦੇਵਤਿਆਂ ਦਾ ਪਹਿਰਾ ਰਹਿੰਦਾ। 24 ਘੰਟੇ ਦੇਵੀ ਦੇਵਤੇ ਬਾਬਿਆਂ ਦੇ ਸਿਰ ਤੇ ਰਹਿੰਦੇ ਆ।
ਠੀਕ ਆ ਬਾਬਾ।
ਤੇਰੇ ਘਰ ਵਾਲੇ ਦੇ ਗੁੱਸੇ ਹੋਣ ਦਾ ਇੱਕ ਕਾਰਨ ਆ।
ਠੀਕ ਆ ਬਾਬਾ।
ਇਹ ਪ੍ਰੇਤ ਤੇਰੇ ਘਰ ਵਾਲੇ ਨੂੰ ਹਰ ਵਕਤ ਗੁੱਸਾ ਚੜਾਈ ਰੱਖਦਾ।
ਠੀਕ ਆ ਬਾਬਾ।
ਜੇ ਆਪਾਂ ਤੇਰੇ ਘਰ ਵਾਲੇ ਨੂੰ ਸ਼ਾਂਤ ਕਰ ਦਈਏ, ਇਸ ਪ੍ਰੇਤ ਨੂੰ ਤੇਰੇ ਘਰ ਦੇ ਵਿੱਚੋਂ ਭਜਾ ਦਈਏ, ਬੋਲ ਫਿਰ ਬਾਬਿਆਂ ਨੂੰ ਮੰਨੇ?
ਹਾਂ ਮੰਨਾਂਗੇ ਬਾਬਾ ਜੀ।
ਤੇਰੇ ਘਰ ਦੇ ਵਿੱਚ ਨੌ ਨਿਧਾਂ ਆ ਜਾਣ, ਸਾਰੇ ਕੰਮ ਸਿੱਧੇ ਹੋ ਜਾਣ।
ਠੀਕ। ਹੋ ਜਾਣ ਬਾਬਾ, ਜ਼ਰੂਰ ਮੰਨਾਂਗੇ।
ਬੋਲ ਫਿਰ, ਬਾਬੇ ਜੋ ਮੰਗਣਗੇ ਦਿਓਗੇ?
ਹਾਂ ਬਾਬਾ ਜੀ, ਦੇ ਦਿਆਂਗੇ।
ਲੈ ਫਿਰ ਅੱਜ ਬਾਬੇ ਤੇਰਾ ਭਲਾ ਕਰਕੇ ਜਾਣਗੇ, ਇੱਕ ਮੰਤਰ ਵੀ ਦੇ ਕੇ ਜਾਵਾਂਗੇ।
ਠੀਕ ਆ ਬਾਬਾ।
ਜਾਂ ਫਿਰ ਐਂ ਕਰ, ਇੱਕ 5100 ਰੁਪਈਆ ਲੈ ਕੇ ਆ।
ਹਾਂ ਬਾਬਾ, 5100?
ਹਾਂ ਬੱਚਾ, ਫੇਰ ਹੀ ਇਸ ਪ੍ਰੇਤ ਨੂੰ ਤੇਰੇ ਘਰ ਦੇ ਵਿੱਚੋਂ ਬਾਹਰ ਕੱਢਾਂਗੇ ਨਾ ਆਪਾਂ, ਫੇਰ ਹੀ ਤੇਰੇ ਘਰ ਦੇ ਵਿੱਚ ਨੌ ਨਿਧਾਂ ਆਉਣਗੀਆਂ, ਤਰੱਕੀਆਂ ਹੋ ਜਾਣੀਆਂ, ਬੇੜੇ ਪਾਰ ਹੋ ਜਾਣੇ, ਬਾਬੇ ਫੋਕੀ ਨਾਥ ਦੀ ਕਿਰਪਾ ਹੋ ਜਾਣੀ ਏ ਤੇਰੇ ਤੇ।
ਤੇ ਬਾਬਾ ਹੁਣ 5100 ਤਾਂ ਹੈ ਨਹੀਂ ਕੋਲੇ ਮੇਰੇ।
ਦੇਖ ਕੇ ਆ ਬੱਚਾ, ਅੰਦਰ ਪਏ ਹੋਣੇ ਆ ਕਿਤੇ ਨਾ ਕਿਤੇ ਪੇਟੀ ਦੇ ਵਿੱਚ। 5100 ਰੁਪਈਆ ਤਾਂ ਦੇਣਾ ਪੈਣਾ, ਫੇਰ ਹੀ ਹੱਲ ਹੋਣਾ ਏ ਤੇਰਾ।
ਬਾਬਾ ਤੈਨੂੰ ਕਿਹਾ ਵੀ 5100 ਨਹੀਂ ਹੋਣਾਗਾ ਤੇ 2500 ਤਾਂ ਕਰ ਦੂੰਗੀ ਮੈਂ।
2500 ਬੱਚਾ ਦੇਖ ਲਾ, ਥੋੜਾ ਏ 2500, ਐਡਾ ਭਾਰੀ ਪ੍ਰੇਤ। ਇਹ ਕੌਣ ਏ ਬੱਚਾ?
ਇਹ ਬਾਬਾ ਮੇਰਾ ਮੁੰਡਾ ਹੈ।
ਅੱਛਾ,
ਆ ਕਿਹਨੂੰ ਬਿਠਾਇਆ?
ਇਹ ਤਾਂ ਪੁੱਤ ਕਰਨੀ ਦਾ ਮਾਲਕ ਆ ਬਾਬਾ, ਬਾਹਲੀ ਤਕੜਾ ਬਾਬਾ ਇਹ ਤਾਂ।
ਬੜਾ ਤਕੜਾ ਨਾ ਬਾਬਾ।
ਬੜਾ ਗੁੱਸੇ ਵਾਲਾ ਲੱਗਦਾ ਏ।
ਬਾਬਾ ਬਾਹਲਾ ਗਰਮ ਆ ਇਹ ਤਾਂ।
ਇਹ ਤਾਂ ਆਪਦੇ ਪਾਪੇ ਨਾਲੋਂ ਵੀ ਜ਼ਿਆਦੇ ਗਰਮ ਲੱਗਦਾ ਏ, ਬੜਾ ਤੱਤਾ ਏ।
ਬਾਬਾ ਅੱਜ ਕੱਲ ਬੱਚੇ ਗਰਮ ਆ, ਮਾਂ ਪਿਓ ਤੇ ਹੁੰਦੇ ਆ ਹੁਣ।
ਨਹੀਂ ਬੱਚਾ, ਮਾਂ ਪਿਓ ਤੇ ਨਹੀਂ। ਬਾਈ ਜਾ ਬੱਚਾ, ਸਿਟ ਡਾਊਨ ਹੋ ਜਾ।
How are you?
How are you? I am is Baba. ਤੈਨੂੰ ਬੜਾ ਗੁੱਸਾ ਆਉਂਦਾ ਏ। ਰਾਹੂ ਕੇਤੂ ਤੇਰੀ ਰਾਸ਼ੀ ਦੇ ਵਿੱਚ ਕੁਸ਼ਤੀ ਕਰ ਰਹੇ ਆ, ਲੜ ਰਹੇ ਆ, ਕਬੱਡੀ ਖੇਡ ਰਹੇ ਆ। ਬੋਲ ਫਿਰ ਰਾਹੂ ਕੇਤੂ ਨੂੰ ਕਰ ਦਈਏ ਸ਼ਾਂਤ, ਦੇ ਦਈਏ ਤੈਨੂੰ ਕੋਈ ਗਿੱਦੜ ਸਿੰਘੀ, ਕੋਈ ਜੜੀ ਬੂਟੀ ਇਹੋ ਜੀ, ਕੋਈ ਮੰਤਰ ਸ਼ੰਤਰ ਜਿਹਦੇ ਨਾਲ ਤੇਰੀਆਂ ਤਰੱਕੀਆਂ ਹੋ ਜਾਣ, ਪਾਉ ਬਾਰਾਂ ਹੋ ਜਾਣ। ਬੋਲ ਫਿਰ ਬਾਬੇ ਤੇਰਾ ਭਲਾ ਕਰ ਦੇਣ।
ਰਹਿਣ ਦੇ ਬਾਬਾ, ਮੈਂ ਨਹੀਂ ਲੈਣਾ ਕੋਈ ਭਲਾ ਭੁਲਾ।
ਕਿਉਂ ਬੱਚਾ, ਬੜਾ ਨਾਰਾਜ਼ ਲੱਗਣ ਡਿਆ ਏ, ਕੀ ਹੋ ਗਿਆ ਏ?
ਜਿਹੜੇ ਕਿਹੜੇ ਬਾਬੇ ਨੂੰ ਜਿਹੜੇ ਨੂੰ ਕੋਈ ਨੂੰ ਮੈਂ ਬਹਾ ਲੈਨੀ ਵਿਚਾਰੇ ਸਾਧ ਫਕੀਰ ਨੂੰ, ਉਸੇ ਨੂੰ ਐ ਚੰਬੜ ਜਾਂਦੇ ਆ ਕੇ। ਹੈਂ
ਜਾ ਨੀ ਬੀਬੀਏ, ਐਵੇਂ ਢੰਗਿਆਂ ਦੇ ਪਿੱਛੇ ਲੱਗ ਕੇ ਇੱਥੇ ਬਿਠਾ ਲੈਣੀ ਆ ਜਿੰਨੂੰ ਕਿੰਨੂੰ ਤੂੰ।
ਆਏ ਨਹੀਂ ਬੋਲਣਾ ਬਾਬਿਆਂ ਨੂੰ, ਬਾਬੇ ਬੜੇ ਕਰਨੀ ਵਾਲੇ ਆ। ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਿਆ ਬਿਰਥਾ ਨਾ ਜਾ। ਐ ਨਹੀਂ ਬੋਲਦੇ ਹੁੰਦੇ ਬੱਚਾ। ਚਲ ਕੋਈ ਗੱਲ ਨਹੀਂ, ਤੈਨੂੰ ਮਾਫ ਕਰ ਦਿੰਨੇ ਆ। ਅਸਲ ਦੇ ਵਿੱਚ ਬੱਚਾ ਇਹਦਾ ਕੋਈ ਕਸੂਰ ਨਹੀਂ ਹੈਗਾ। ਜਿਹੜਾ ਤੁਹਾਡੇ ਘਰੇ ਪ੍ਰੇਤ ਆ ਨਾ, ਉਹੀ ਪ੍ਰੇਤ ਇਹਨੂੰ ਗੁੱਸਾ ਚੜਾ ਰਿਹਾ, ਇਹਦੇ ਡੈਲ ਘੁਮਾ ਰਿਹਾ। ਇਸ ਪ੍ਰੇਤ ਦਾ ਹੱਲ ਤੇ ਕਰਨਾ ਪੈਣਾ ਏ।
ਚੱਲ ਕੋਈ ਨਹੀਂ ਬਾਬਾ, ਜਿਹੜਾ ਇਹ ਪ੍ਰੇਤ ਇਹਨੂੰ ਫੜ ਕੇ ਤੂੰ ਲਿਜਾ ਤੇ ਇਹਦਾ ਕਰ ਖਤਮ ਤੂੰ।
ਇਹਨੂੰ ਨਹੀਂ ਖਤਮ ਕਰਨਾ, ਇਹਨੂੰ ਜਿਹੜਾ ਪ੍ਰੇਤ ਇਹਨੂੰ ਗੁੱਸਾ ਚੜਾਉਂਦਾ ਉਹਨੂੰ ਖਤਮ ਕਰਾਂਗੇ, ਇਹਦੇ ਮਨ ਨੂੰ ਦੇਵਾਂਗੇ ਸ਼ਾਂਤੀ।
ਬਸ ਉਹ ਪ੍ਰੇਤ ਲੈ ਜਾ ਬਾਬਾ ਫੜ ਕੇ ਤੂੰ।
ਹਾਂ, ਬਾਬੇ ਫਿਰ ਕਰਨਗੇ ਬਾਬੇ ਫੋਕੀ ਨਾਥ ਨੂੰ ਯਾਦ। ਬੋਲ ਫਿਰ ਜਾਏ ਬਾਬੇ ਫੋਕੀ ਨਾਥ ਦੀ। ਬੋਲ ਬੱਚਾ।
ਜੈ ਬਾਬੇ ਕੁਕੜੀ ਨਾਥ ਦੀ।
ਐ ਨਹੀਂ ਬੋਲੀਦਾ ਬਾਬਿਆਂ ਨੂੰ, ਹੁਣ ਤੂੰ ਕੁਕੜੀ ਬੋਲੇਗਾ? ਦੇਖ ਲਾ ਫਿਰ ਬਾਬੇ ਗੁੱਸੇ ਚ ਆ ਕੇ ਸਾਰਾ ਕੁਛ ਭਸਮ ਕਰ ਦੇਣਗੇ, ਤੈਨੂੰ ਵੀ ਇੱਥੇ ਭਸਮ ਕਰ ਦਿਆਂਗੇ।
ਨਾ ਬਾਬਾ ਹੁਣ ਐ ਨਾ ਬੋਲ ਮੇਰੇ ਪੁੱਤ ਨੂੰ, ਐ ਬੋਲਦਾ।
ਉਹ ਕੁਝ ਨਹੀਂ ਹੁੰਦਾ ਇਹਦੇ ਤੋਂ, ਚੁੱਪ ਕਰ।
ਚੱਲ ਕੋਈ ਗੱਲ ਨਹੀਂ ਬੱਚਾ, ਬਾਬੇ ਤੈਨੂੰ ਮਾਫ ਕਰ ਦਿੰਦੇ ਆ।
ਕੋਈ ਨਹੀਂ ਨਾ।
ਮਾਤਾ ਬੜੀ ਦਿਆਲੂ ਏ, ਬੜੀ ਕਿਰਪਾਲੂ ਏ।
ਨਾ ਬਾਬਾ, ਇਹਨਾਂ ਮੇਰੇ ਪੁੱਤ ਨੂੰ ਮਾਰ ਦਬ ਕੇ ਮੈਂ ਤੈਨੂੰ ਭਸਮ ਕਰ ਦੂੰਗਾ।
ਬੱਚਾ ਫਿਰ ਬਾਬਿਆਂ ਦਾ ਨਿਰਾਦਰ ਕਰਨ ਡਿਆ। ਚੱਲ ਕੋਈ ਗੱਲ ਨਹੀਂ, ਤੇਰੇ ਕਹਿਣ ਤੇ ਇਸ ਬੱਚੇ ਨੂੰ ਬਖਸ਼ ਦਿੰਨੇ ਆ।
ਸੱਤ ਵਜਨ ਬਾਬਾ ਜੀ।
ਹਾਂ, ਚੱਲ ਫਿਰ ਲਿਆ, ਫਿਰ ਤੂੰ 2500 ਰੁਪਈਆ ਲੈ ਕੇ ਆ, ਦੋ ਲਾਲ ਕੱਪੜੇ ਲੈ ਆ।
ਬਾਬਾ, ਉਹ ਤਾਂ ਹੈ ਨਹੀਂ ਹੁਣ, ਉਹ ਜੰਡ ਤੇ ਹੁੰਦੇ ਲਾਲ ਕੱਪੜੇ ਤਾਂ ਹੁਣ ਘਰੇ ਕਿੱਥੇ ਪਏ ਆ?
ਚੱਲ ਕੋਈ ਗੱਲ ਨਹੀਂ, ਫਿਰ ਜਿਹੋ ਜਿਹਾ ਹੈਗਾ ਲੈ ਆ, ਇਹ ਦੋ ਲਾਲ ਟੋਟੇ ਲੈ ਆ ਬੱਚਾ।
ਟੋਟੇ ਹੈ ਨਹੀਂ ਬਾਬਾ ਹੁਣ ਵੀ ਤੋਰ ਆ, ਮੁੰਡਾ ਤਾਂ ਮੇਰੇ ਜੁੰਡੇ ਪੱਟਣ ਤੁਰਿਆ ਜਾਂਦਾ ਤੇ ਤੂੰ ਟੋਟੇ ਭਾਲਦਾ ਇੱਥੋਂ।
ਨਹੀਂ ਬੱਚਾ, ਬਾਬਿਆਂ ਨੂੰ ਫਿਰ ਤੁਹਾਡੇ ਘਰ ਦਾ ਇਲਾਜ ਤੇ ਕਰਨਾ ਪੈਣਾ ਏ ਨਾ। ਇਹ ਜਿਹੜਾ ਪ੍ਰੇਤ ਤੁਹਾਡੇ ਡੈਲ ਘੁਮਾ ਰਿਹਾ, ਹੁਣ ਇਹ ਪ੍ਰੇਤ ਆਪਣਾ ਅਸਰ ਦਿਖਾ ਰਿਹਾ। ਬੱਚਾ, ਤੈਨੂੰ ਵੀ ਗੁੱਸਾ ਆ ਰਿਹਾ। ਬੋਲ ਫਿਰ।
ਕੋਈ ਨਹੀਂ ਬਾਬਾ, ਅਸੀਂ ਜੇ ਜਾਂਦਾ ਪ੍ਰੇਤ ਤਾਂ ਲੈ ਜਾ ਨਾਲ, ਤੇ ਨਹੀਂ ਬਾਬਾ ਜਾ ਤੂੰ, ਅਸੀਂ ਤਾਂ ਸਹੀ ਗੱਲ ਆ, ਮੇਰਾ ਮੁੰਡਾ ਮੇਰੇ ਨਾਲ ਲੜ ਪੂਗਾ ਹੁਣ।
ਚੱਲ ਕੋਈ ਗੱਲ ਨਹੀਂ, ਫਿਰ ਜਿੰਨੇ ਹੈਗੇ ਆ, ਜਿਹੋ ਜਿਹੇ ਹੈਗੇ ਆ, ਉਵੇਂ ਹੀ ਲੈ ਆ ਜਾ।
ਉਹੋ ਜਿਹੇ ਹੈ ਨਹੀਂ ਬਾਬਾ ਹੁਣ ਐਡੀ ਛੇਤੀ, ਇੱਥੇ ਕਿਹੜਾ ਵਿਆਹ ਕਮਾਉਣੇ ਵੀ ਭੂਰੇ ਖੇਸ ਪਾਏ ਹੁੰਦੇ, ਉਹ ਇੱਕ ਅੱਧਾ ਲਈਦਾ, ਉਹ ਲਾ ਲਈਦਾ।
ਦੇਖ ਲਾ ਬੱਚਾ, ਫਿਰ ਇਸ ਪ੍ਰੇਤ ਨੇ ਤੁਹਾਡੇ ਬੜੇ ਡੈਲ ਘੁਮਾ ਦੇਣੇ ਆ, ਬੜੀ ਉਲਟੀ ਦਿਸ਼ਾ ਹੋ ਜਾਣੀ ਏ।
ਕੋਈ ਨਹੀਂ ਬਾਬਾ, ਹੁਣ ਮੁੰਡਾ ਵੇਲਾ ਅੱਖਾਂ ਕਿਵੇਂ ਕਰੀ ਜਾਂਦਾ ਮੇਰੇ ਵੱਲ।
ਜੇ ਬਾਬੇ ਤੇਰੇ ਘਰ ਦੇ ਖਜ਼ਾਨੇ ਭਰ ਦੇਣ, 1000 ਰੁਪਈਆ ਆਵੇ 2000 ਬਣ ਜੇ, 2000 ਆਵੇ 4000 ਬਣ ਜੇ, ਫਿਰ ਮੰਨੇ ਬਾਬਿਆਂ ਨੂੰ ਤੇਰੇ ਘਰ ਦੇ ਖਜ਼ਾਨੇ ਭਰ ਦਈਏ ਤੇ।
ਚੱਲ ਬਾਬਾ, ਜਿਹੜਾ ਤੈਨੂੰ ਕਹਿਣਾ ਲੀੜਾ ਤਾਂ ਦੇ ਦਿੰਨੀ, ਹੁਣ ਤੂੰ ਆਪਦਾ ਜਾਇਓ, ਮੈਂ ਲਿਆ ਦਿੰਨੀ ਅੰਦਰੋਂ ਲੀੜੇ।
ਹਾਂ ਬੱਚਾ, ਤੇਰੇ ਘਰ ਦੇ ਖਜ਼ਾਨੇ ਭਰ ਕੇ ਜਾਵਾਂਗੇ, ਤੁਹਾਡਾ ਭਲਾ ਕਰਕੇ ਜਾਣਗੇ ਬਾਬੇ ਫਿਰ ਅੱਜ।
ਕੋ ਲੈ ਕੇ ਆਉਂਦੀ।
ਜਾ ਫਿਰ ਅੰਦਰੋਂ ਲੈ ਕੇ ਆ, ਦੋ ਲੀੜੇ ਲਾਇਆ, ਜਿਹੋ ਜੇ ਮਰਜ਼ੀ ਲਾਇਆ, ਨਾਲ 2500 ਰੁਪਈਆ ਲੈ ਕੇ ਆਈ ਬੱਚਾ, ਉਹ ਨਾ ਭੁੱਲ ਜਾਈ। ਬਾਬੇ ਤੈਨੂੰ ਇੱਕ ਮੰਤਰ ਦੇ ਕੇ ਜਾਣਗੇ। ਬੱਚਾ, ਅੱਜ ਤੈਨੂੰ ਵੀ ਸ਼ਾਂਤ ਕਰਕੇ ਜਾਵਾਂਗੇ। ਰਾਹੂ ਕੇਤੂ ਦੀ ਦ੍ਰਿਸ਼ਟੀ ਆ ਤੇਰੇ ਤੇ, ਬੜੀ ਮਾੜੀ ਦ੍ਰਿਸ਼ਟੀ ਪਾਈ ਹੋਈ ਆ, ਤੇਰੀ ਰਾਸ਼ੀ ਦੇ ਵਿੱਚ ਕੁਸ਼ਤੀ ਕਰ ਰਹੇ ਆ। ਤੇਰਾ ਮੋਟਰਸਾਈਕਲ ਵੀ ਰਾਹੂ ਕੇਤੂ ਨੇ ਪੈਂਚਰ ਕਰ ਰੱਖਿਆ ਏ।
ਉਹ ਬਾਬਾ ਗੱਲਾਂ ਕਿਹੜੀਆਂ ਕਰਦਾ, ਮੇਰੇ ਕੋਲ ਤਾਂ ਮੋਟਰਾਂ ਵਾਲੀ ਹੈ ਨੀ।
ਲੈ ਬੱਚਾ, ਫਿਰ ਹੋ ਗਈ ਨਾ ਬਾਬਿਆਂ ਦੀ ਗੱਲ ਸੱਚ। ਇਸ ਰਾਹੂ ਕੇਤੂ ਨੇ ਤੇ ਇਸ ਪ੍ਰੇਤ ਨੇ ਮਿਲ ਕੇ ਤੇਰਾ ਮੋਟਰਸਾਈਕਲ ਵੀ ਵਿਕਵਾਤਾ, ਤੈਨੂੰ ਤੇ ਸਾਈਕਲ ਤੇ ਆਉਣ ਜਾਣ ਵਾਸਤੇ ਮਜਬੂਰ ਕੀਤਾ ਹੋਇਆ। ਲਿਆ ਬੱਚਾ, ਕਿਹੜਾ ਕੱਪੜਾ ਲੈ ਕੇ ਆਈ ਏ?
ਲਓ ਬਾਬਾ ਜੀ।
ਬੜਾ ਵੱਡਾ ਕੱਪੜਾ ਲੈ ਆਂਦਾ ਏ। ਚੱਲ ਕੋਈ ਗੱਲ ਨਹੀਂ, ਲਿਆ ਫਿਰ ਦੂਜਾ ਕੱਪੜਾ। ਜੈ ਹੋ, ਜੈ ਹੋ।
ਜੈ ਬਾਬੇ ਫੋਕੀ ਨਾਥ ਦੀ। ਲਾਏ ਬੱਚਾ, ਐਂ ਕਰੋ ਫਿਰ ਦੋਨੇ ਜਣੇ ਅੱਖਾਂ ਬੰਦ ਕਰ ਲਓ। ਬਾਬਾ ਨੇ ਜਿਹੜਾ ਮੰਤਰ ਪੜ੍ਹਨਾ ਬੜਾ ਕਰੜਾ ਮੰਤਰ ਏ। ਜੇ ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਗਈਆਂ ਫਿਰ ਇਹ ਮੰਤਰ ਨੇ ਕੰਮ ਨਹੀਂ ਕਰਨਾ। ਦੇਖ ਲਾ, ਫਿਰ ਉਲਟਾ ਕੰਮ ਹੋ ਜਾਣਾ, ਉਲਟੀ ਦ੍ਰਿਸ਼ਟੀ ਪੈ ਜਾਣੀ ਏ। ਫਿਰ ਬਾਬਿਆਂ ਤੇ ਵੀ ਕਸ਼ਟ ਆਉਣਾ, ਤੁਹਾਡੇ ਤੇ ਵੀ ਕਸ਼ਟ ਆਉਣਾ। ਇਸ ਕਰਕੇ ਆਪਦੀਆਂ ਅੱਖਾਂ ਬੰਦ ਕਰ ਲਓ, ਪੂਰੀ ਚੰਗੀ ਤਰ੍ਹਾਂ ਬੰਦ ਕਰ ਲਓ ਬੱਚਾ।
ਬਾਬਾ ਜੀ, ਅਸੀਂ ਦੋਵਾਂ ਦੀ ਮਾਂ ਪੁੱਤਾਂ ਨੇ ਅੱਖਾਂ ਬੰਦ ਕਰ ਲਈਆਂ ਤੇ ਤੂੰ ਖੌਰਾ ਕੀ ਕਰੇਂਗਾ ਇੱਥੇ?
ਜੇ ਬੱਚਾ ਤੁਹਾਨੂੰ ਬਾਬਿਆਂ ਤੇ ਯਕੀਨ ਨਹੀਂ ਤੇ ਬਾਬੇ ਫਿਰ ਰਹਿਣ ਦਿੰਦੇ ਆ। ਬਾਬੇ ਤਾਂ ਤੁਹਾਡਾ ਭਲਾ ਕਰਨ ਆਏ ਸੀ, ਤੁਹਾਡੇ ਘਰ ਦੇ ਖਜ਼ਾਨੇ ਭਰਨ ਆਏ ਸੀ, ਪਰ ਤੁਹਾਨੂੰ ਖਜ਼ਾਨੇ ਭਰਾਉਣ ਦੀ ਲੋੜ ਨਹੀਂ ਹੈਗੀ ਮੈਨੂੰ ਲੱਗਦਾ।
ਚੱਲ ਕੋਈ ਨਹੀਂ ਬਾਬਾ, ਕਰ ਲੈਨੇ ਬੰਦ। ਪੁੱਤ, ਤੂੰ ਵੀ ਅੱਖਾਂ ਬੰਦ ਕਰ ਲੈ, ਮੈਂ ਵੀ ਕਰ ਲੈਨੀ।
ਮਾਤਾ, ਤੂੰ 2500 ਰੁਪਈਏ ਤਾਂ ਦਿੱਤਾ ਨਹੀਂ, ਉਸ 2500 ਰੁਪਈਏ ਬਿਨਾਂ ਤਾਂ ਇਹ ਮੰਤਰ ਦਾ ਕੋਈ ਮਤਲਬ ਨਹੀਂ।
ਦਿੰਨੀ ਬਾਬਾ ਜੀ।
ਹਾਂ, ਜੈ ਗੁਰੂ ਦੇਵ, ਜੈ ਬਾਬੇ ਫੋਕੀ ਨਾਥ ਦੀ।
ਲਓ ਬਾਬਾ ਜੀ।
ਲਾਏ ਭਗਤਾ, ਤੂੰ ਵੀ ਅੱਖਾਂ ਬੰਦ ਕਰ ਲਾ ਤੇ ਮਾਤਾ ਤੂੰ ਵੀ ਅੱਖਾਂ ਬੰਦ ਕਰ ਲਾ। ਬਾਬੇ ਹੁਣ ਇੱਕ ਮੰਤਰ ਪੜਨਗੇ। ਓਮ ਭੜਕਾਏ ਨਮः, ਓਮ ਨੋਟ ਹੜਪਾਏ ਨਮः, ਓਮ ਜੇਬ ਗਰਮਾਏ ਨਮः, ਓਮ ਭੜਕਾਏ ਨਮः, ਓਮ ਨੋਟ ਹੜਪਾਏ ਨਮः, ਓਮ ਜੇਬ ਗਰਮਾਏ ਨਮः। ਲੈ ਬਈ ਭਗਤੋ, ਅੱਖਾਂ ਖੋਲ ਲਓ। ਬਾਬਿਆਂ ਨੇ ਮੰਤਰ ਪੜਤਾ, ਢਿੰਬਰੀ ਕਰਤੀ ਟਾਇਟ, ਚੂੜੀ ਜਮਾ ਕੱਸ ਦਿੱਤੀ ਐ ਤੁਹਾਡੇ ਖਜ਼ਾਨੇ ਦੀ। ਹੁਣ ਤੁਹਾਡੇ ਖਜ਼ਾਨੇ ਹੋ ਜਾਣੇ ਆ ਭਰਪੂਰ। ਬਾਬਿਆਂ ਨੇ ਤੁਹਾਡੇ ਖਜ਼ਾਨੇ ਦਾ ਜਿੰਨਾ ਖਾਲੀਪਣ ਸੀ ਆਪਦੇ ਖਜ਼ਾਨੇ ਦੇ ਵਿੱਚ ਪਾ ਲਿਆ। ਤੁਹਾਡਾ ਖਜ਼ਾਨਾ ਦਿੱਤਾ ਏ ਭਰ। ਐਸ ਖਜ਼ਾਨੇ ਨੂੰ ਖੋਲ ਕੇ ਨਹੀਂ ਦੇਖਣਾ। ਜਿੱਥੇ ਤੁਸੀਂ ਮਾਇਆ ਰੱਖਦੇ ਹੋ, ਪੈਸੇ ਰੱਖਦੇ ਹੋ, ਗਹਿਣਾ ਗੱਟਾ ਰੱਖਦੇ ਹੋ, ਉੱਥੇ ਐਸ ਖਜ਼ਾਨੇ ਨੂੰ ਰੱਖ ਲੈਣਾ।
ਠੀਕ ਹੈ ਬਾਬਾ।
ਜਿੰਨੇ ਪੈਸੇ ਰੱਖੋਗੇ, 1000 ਰੱਖੋਗੇ 2000 ਬਣ ਜੂ, 4000 ਰੱਖੋਗੇ 8000 ਬਣ ਜੂ, ਪੈਸਾ ਡਬਲ ਹੋ ਜਾਣਾ। ਬਾਬਿਆਂ ਨੇ ਮੰਤਰ ਪੜ੍ਹ ਦਿੱਤਾ ਏ। ਲੈ ਫਿਰ ਹੁਣ ਤੁਹਾਡੇ ਬੇੜੇ ਹੋ ਜਾਣੇ ਆ ਪਾਰ, ਗੁੱਡੀ ਚੜ ਜਾਣੀ ਆ, ਸਾਰੀ ਦੁਨੀਆ ਤੁਹਾਨੂੰ ਪੁੱਛਿਆ ਕਰੂਗੀ ਕਿਹੜੇ ਬਾਬੇ ਨੇ ਭਲਾ ਕੀਤਾ। ਫਿਰ ਬਾਬਿਆਂ ਦਾ ਅਤਾ ਪਤਾ ਦੱਸ ਦਿਓ। ਬਾਬੇ ਫੋਕੀ ਨਾਥ ਕੋਟ ਕਪੂਰੇ ਵਾਲੇ ਢਿੱਲਵਾਂ ਕਲਾਂ 'ਚ ਰਹਿੰਦੇ ਆ। ਬਾਬਿਆਂ ਦਾ ਡੇਰਾ ਢਿੱਲਵਾਂ ਕਲਾਂ ਏ। ਵੈਸੇ ਕੋਟ ਕਪੂਰੇ ਵਾਲੇ ਵੱਜਦੇ ਆ, ਕੋਟ ਕਪੂਰੇ ਦੇ ਨੇੜੇ ਪੈਂਦਾ ਸਾਡਾ ਪਿੰਡ।
ਠੀਕ ਹੈ ਬਾਬਾ ਜੀ।
ਠੀਕ ਹੈ ਬੱਚਾ, ਲੈ ਫਿਰ ਚੱਲਦੇ ਆ।
ਜੇ ਬਾਬੇ ਐਦੂ ਬਾਅਦ ਆਏ ਤੁਹਾਡੀ ਨਗਰੀ ਦੇ ਵਿੱਚ, ਬਾਬਿਆਂ ਨੂੰ ਦੇਖ ਕੇ ਮੁੱਖ ਤਾਂ ਨਹੀਂ ਮੋੜੋਗੇ? ਬਾਬਿਆਂ ਵੱਲ ਹਜੇ ਵੀ ਉਲਟਾ ਸਿੱਧਾ ਝਾਕਣ ਡਿਹਾ।
ਨਹੀਂ ਨਹੀਂ ਬਾਬਾ, ਨਹੀਂ ਮੋੜਦੇ।
ਬਾਬਿਆਂ ਨੇ ਸਾਰੇ ਮੰਤਰ ਪਿੱਛੇ ਖਿੱਚ ਲੈਣੇ ਆ, ਫਿਰ ਦੇਖ ਲਾ ਫਿਰ।
ਨਹੀਂ ਨਹੀਂ ਬਾਬਾ, ਕੋਈ ਨਹੀਂ, ਨਿਆਣਾ ਬੱਚਾ।
ਹਾਂ, ਬਾਬਿਆਂ ਨੇ ਐਡਾ ਵੱਡਾ ਖਜ਼ਾਨਾ ਦਿੱਤਾ, ਐ ਨਹੀਂ ਕਰੀਦਾ ਬਾਬਿਆਂ ਨੂੰ। ਬਾਬਿਆਂ ਦੀ ਦੂਰ ਦ੍ਰਿਸ਼ਟੀ ਦੇਖ ਰਹੀ ਆ, ਹਜੇ ਵੀ ਪ੍ਰੇਤ ਥੋੜਾ ਥੋੜਾ ਆਪਦਾ ਅਸਰ ਛੱਡ ਕੇ ਜਾ ਰਿਹਾ। ਚਲ ਕੋਈ ਗੱਲ ਨਹੀਂ, ਜਾਂਦੀ ਜਾਂਦੀ ਚੀਜ਼ ਆਪਦਾ ਅਸਰ ਤੇ ਦਿਖਾਉਂਦੀ ਏ ਨਾ ਬੱਚਾ।
ਹਾਂ ਬਾਬਾ।
ਠੀਕ ਆ ਫਿਰ, ਬਾਬੇ ਜਾਂਦੇ ਆ, ਤੁਹਾਡਾ ਭਲਾ ਕਰਕੇ ਜਾਂਦੇ। ਅੱਜ ਚੱਲਦੇ ਆ ਬਾਬੇ। ਜੈ ਹੋ ਜੈ ਬਾਬੇ ਫੋਕੀ ਨਾਥ ਦੀ।
ਆਪਣਾ ਖਜ਼ਾਨਾ ਖਾਲੀ ਕਰਕੇ ਆਪਦਾ ਭਰ ਗਿਆ ਉਹ।
ਨਹੀਂ ਨਹੀਂ, ਤੂੰ ਐਵੇਂ ਲੜਾਈ ਪਾਉਣਾ।
ਉਹ ਮੈਂ ਅੱਖਾਂ ਖੋਲ ਕੇ ਵੇਖੀ ਜਾਂਦਾ ਈ ਉਹਦੇ ਵੱਲ।
ਵੇਖੀ ਜਾਂਦਾ ਸੀ ਅੱਖਾਂ ਖੋਲ ਕੇ, ਤੂੰ ਐਵੇਂ ਮੇਰੇ ਨਾਲ ਲੜਾਈ ਪਾਉਣਾ।
ਆ ਇਹਦੇ ਚ ਕੀ ਆ? ਕੁਝ ਨਹੀਂ ਇਹਦੇ ਚ।
ਇਹਦੇ ਚ ਕੁਛ ਕਿਉਂ ਨੀਗਾ?
ਉਰੇ ਦਿਖਾ ਇੱਧਰ।
ਨਹੀਂ, ਐਵੇਂ ਦਿਖਾ ਤੂੰ, ਪਰੇ ਹੋ ਜਾ, ਮਾਰੂੰ ਦੋ।
ਉਰੇ ਤਾਂ ਕਰ ਇਹਨੂੰ।
ਲੈ ਤੈਨੂੰ ਮੈਂ ਕਿਹਾ ਹਟ ਜਾ, ਚੁੱਪ ਕਰ ਜਾ। ਲੱਗ ਜਾਂਦਾ ਚੰਬੜਨ ਹੱਥਾਂ ਨੂੰ। ਤੂੰ ਕੀ ਕੱਢੇਗਾ ਇਹਦੇ ਚੋਂ?
ਇਹਦੇ ਚ ਕੋਈ ਨਹੀਂ ਨਿਕਲਣਾ ਇਹਦੇ ਚ।
ਕੁਛ ਕਿਉਂ ਨੀਗਾ? ਸਾਰਾ ਕੁਛ ਹੈਗਾ, ਬਾਬਾ ਦੇ ਕੇ ਗਿਆ। ਲੱਗ ਜਾਂਦੇ ਐਵੇਂ।
ਬਾਬਾ ਨਾ ਦੇ ਗਿਆ ਐਵੇਂ। ਆਪਦੇ ਖਜ਼ਾਨੇ ਭਰ ਗਿਆ, ਇਹਦੇ ਚ ਕੀ ਨਿਕਲਣਾ? ਲੈ ਲੈ ਲੈ।
ਵੇ ਜਾ ਵੇ, ਹੁਣ ਕਾਹਦਾ ਬਾਬੇ ਦੇ ਮੰਤਰਾਂ ਨੇ ਕੰਮ ਕਰਨਾ? ਹੁਣ ਤਾਂ ਤੂੰ ਖਿਲਾਰਤਾ ਸਾਰਾ ਕੁਛ।
ਇਹਦੇ ਚ ਕੀ ਮੰਤਰ? ਅੱਖਾਂ ਖੋਲ ਕੇ ਵੇਖੀ ਜਾਂਦਾ ਈ। ਆਪਦੇ ਖਜ਼ਾਨੇ ਭਰ ਗਿਆ ਉਹ।
ਬਾਬੇ ਨੇ ਤਾਂ ਮੈਨੂੰ ਕਿਹਾ ਸੀ ਵਲੇਟ ਕੇ ਰੱਖੀ, ਤੇ ਤੂੰ ਖਿਲਾਰਤਾ, ਝਾੜਤਾ ਸਾਰਾ ਕੁਛ। ਹੁਣ ਇਹਦੇ ਚ ਕੀ ਹੈ? ਹੁਣ ਤਾਂ ਕੁਛ ਨੀ ਗਾ।